ਇਹ ਸਥਾਨ ਚਸ਼ਮੇ ਸ਼ਾਹੀ ਆ, ਜੰਮੂ ਕਸ਼ਮੀਰ ਦੇ ਵਿੱਚ ਡਲ ਲੇਕ ਦੇ ਕਿਨਾਰੇ। ਇੱਥੋਂ ਜਵਾਹਰ ਲਾਲ ਨਹਿਰੂ ਪਾਣੀ ਲੈ ਕੇ ਜਾਂਦਾ ਸੀ ਦਿੱਲੀ, ਜਹਾਜ਼ ਤੇ ਪਹੁੰਚਦਾ ਸੀ, ਇੱਥੋਂ ਦਾ ਪਾਣੀ ਪੀਂਦੇ ਸੀ। ਹਜੇ ਵੀ ਲੋਕ ਆ ਪਾਣੀ ਭਰ ਭਰ ਲੈ ਜਾਂਦੇ ਆ। ਇਹ ਮੁਗਲ ਗਾਰਡਨ ਦੀ ਤਰਜ਼ ਤੇ ਹੀ ਇੱਕ ਬਣਿਆ ਹੋਇਆ ਛੋਟਾ ਜਿਹਾ ਗਾਰਡਨ ਹੈ, ਜਿਹਨੂੰ ਚਸ਼ਮੇ ਸ਼ਾਹੀ ਕਹਿੰਦੇ ਆ। ਇਹ 1932 ਦੇ ਵਿੱਚ ਬਣਿਆ ਸੀਗਾ। ਅਲੀ ਮਰਦਾਨ ਖਾਂ ਉਦੋਂ ਦਾ ਕਮਾਂਡਰ ਸੀ ਇੱਥੋਂ ਦਾ, ਸ਼ਾਹਜਹਾਂ ਵੇਲੇ ਬਣਿਆ ਸੀਗਾ। ਆਹ ਦੇਖ ਸਕਦੇ ਹੋ ਕਿੰਨੀ ਖੂਬਸੂਰਤੀ, ਲੋਕ ਅਕਸਰ ਇੱਥੋਂ ਪਾਣੀ ਪੀਂਦੇ ਆ, ਹਨਾ। ਇੱਕ ਇਹ ਜ਼ਬਰਬਾਨ ਦੀਆਂ ਪਹਾੜੀਆਂ ਆ ਗਈਆਂ, ਡਲ ਲੇਕ ਦੇ ਕਿਨਾਰੇ ਇਹ ਆ ਜਾਂਦਾ ਦ੍ਰਿਸ਼। ਜ਼ਬਰਬਾਨ ਦੀਆਂ ਪਹਾੜੀਆਂ ਤੁਹਾਨੂੰ ਦਿਖਾਈ ਦੇਣਗੀਆਂ, ਖੂਬਸੂਰਤ ਫੁੱਲ ਬੂਟੇ, ਬਹੁਤ ਤਰ੍ਹਾਂ ਤਰ੍ਹਾਂ ਦੇ ਇੱਥੇ ਗੁਲਾਬ ਤੁਹਾਨੂੰ ਨਜ਼ਰ ਆ ਜਾਣਗੇ। ਤੇ ਇਹ ਦਾਰਾ ਸ਼ਿਕੋਹ ਦੇ ਲਈ ਹੀ ਉਹ ਗਾਰਡਨ ਬਣਾਇਆ ਗਿਆ ਸੀਗਾ। ਦਾਰਾ ਸ਼ਿਕੋਹ ਸ਼ਾਹਜਹਾਂ ਦਾ ਮੁੰਡਾ ਸੀ ਤੇ ਔਰੰਗਜ਼ੇਬ ਦਾ ਭਰਾ ਸੀਗਾ। ਉਹ ਚਿਨਾਰ ਦੇ ਰੁੱਖ ਹੋ ਗਏ, ਮਤਲਬ ਕਈ ਤਰ੍ਹਾਂ ਦੀ ਖੂਬਸੂਰਤ ਰੁੱਖ ਬੂਟੇ ਫਲ ਤੁਹਾਨੂੰ ਇੱਥੇ ਨਜ਼ਰ ਆਉਣਗੇ। ਕਮਾਲ ਦੀ ਬਿਊਟੀ ਆ, ਠੰਡਾ ਠੰਡਾ ਮਹਿਸੂਸ ਹੋ ਰਿਹਾ। ਇਸ ਵਕਤ ਸ਼ਿਖਰ ਦੁਪਹਿਰ ਆ, ਪਰ ਫਿਰ ਵੀ ਠੰਡਕ ਮਹਿਸੂਸ ਹੋ ਰਹੀ ਹੈ, ਕਿਉਂਕਿ ਉਹ ਪਰਲੇ ਪਾਸੇ ਡਲ ਝੀਲ ਆ ਗਈ ਤੇ ਆਹ ਚਿਨਾਰ ਤੇ ਲੁਕਾਠ ਨਾਂ ਦਾ ਰੁੱਖ ਵੀ ਉੱਥੇ ਲੱਗਿਆ ਹੋਇਆ ਵਾ। ਆ ਪਹਾੜੀ ਰੇਂਜ ਆ। ਇੱਥੇ ਆਉਣ ਦੀ ਟਿਕਟ ਹੈਗੀ ਆ ਸਾਰੀ 30 ਰੁਪਈਏ ਇੱਕ ਬੰਦੇ ਦੀ। ਤੇ ਉੱਥੋਂ ਫਿਰ ਝਰਨੇ ਚੋਂ ਪਾਣੀ ਨਾਲ ਸਿਮਦਾ ਸਿਮਦਾ ਫਿਰ ਇੱਥੋਂ ਆ ਕੇ ਤੇ ਇੱਧਰਲੇ ਪਾਸੇ ਫਿਰ ਥੱਲੇ ਡਿੱਗਦਾ ਜਾਂਦਾ ਵਾ, ਤੇ ਇੱਦੋਂ ਫਿਰ ਉਹ ਗਾਂਹ ਬਾਗ ਗਾਰਡਨ ਨੂੰ ਸਾਰੇ ਨੂੰ ਇਹ ਪਾਣੀ ਚਲੇ। ਇਹਨੂੰ ਚਸ਼ਮੇ ਸ਼ਾਹੀ ਕਹਿੰਦੇ ਆ, ਜਿਹਦੀ ਖੋਜ ਰੂਪਾ ਭਵਾਨੀ ਨੇ ਕੀਤੀ ਸੀ। ਉਹਦਾ ਪਰਿਵਾਰਕ ਨਾਂ ਸਾਹਿਬੀ ਸੀ ਤੇ ਜਿਹਦੇ ਕਰਕੇ ਫਿਰ ਉਹ ਚਸ਼ਮੇ ਸਾਹਿਬੀ ਕਿਹਾ ਜਾਣ ਲੱਗ ਗਿਆ। ਫਿਰ ਸਮਾਂ ਪਾ ਕੇ ਚਸ਼ਮੇ ਸ਼ਾਹ ਬਣ ਗਿਆ, ਚਸ਼ਮੇ ਸ਼ਾਹੀ ਬਣ ਗਿਆ। ਇਹ ਗੱਲਬਾਤ ਸੀ।